ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੇ ਵੀਡੀਓ ਤੇ ਪਹੁੰਚੇ ਹੋ ਜੀ, ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਮੇਰੇ ਪਿਆਰੇ ਮਿੱਤਰ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਅੱਜ ਆਪਾਂ ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ ਜੀ। ਇੱਕ ਆਪਾਂ ਸਕੂਟੀ ਵੀ ਲੈ ਕੇ ਪਹੁੰਚੇ ਹਾਂ। ਕਈ ਮੇਰੇ ਭੈਣਾਂ ਦੇ ਕਮੈਂਟ ਆਏ ਸੀਗੇ ਸਕੂਟੀ ਵਾਸਤੇ, ਵਧੀਆ ਸਸਤੀ ਸਕੂਟੀ ਹੈ ਤੇ ਗੱਲਬਾਤ ਆਪਾਂ ਸਾਰੀ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 9465929488। ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜ ਦਿਓ। ਵੀਡੀਓ, ਜਾਣਕਾਰੀ, ਫੋਟੋਆਂ ਆਪਾਂ ਫ੍ਰੀ 'ਚ ਤੁਹਾਡੀ ਵੀ ਐਡ ਲਾ ਦਾਂਗੇ ਜੀ। ਪਹਿਲੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, scorpio ਲੈ ਕੇ ਪਹੁੰਚੇ ਹਾਂ ਜੀ। S10 model ਆਪਾਂ ਨੂੰ ਗੱਡੀ ਦਾ ਮਿਲੂਗਾ ਜੀ। ਦਸੰਬਰ ਮਹੀਨੇ 'ਚ 2016 'ਚ ਇਹ ਗੱਡੀ ਮਾਲਕ ਨੇ ਲੈਤੀ ਸੀਗੀ। ਫਿਰੋਜ਼ਪੁਰ ਮਾਲਕ ਦਾ ਏਰੀਆ ਗਾ ਤੇ 8.5 ਲੱਖ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ ਸੀ। ਬਾਕੀ ਕਹਿੰਦੇ ਸੀਗੇ ਮਾਲਕ ਵੀ ਘਾਟਾ ਵਾਧਾ ਕਰਕੇ ਅਸੀਂ ਗੱਡੀ ਆਪਦੀ ਸੇਲ ਕਰ ਦਾਂਗੇ। ਗੱਡੀ ਚਿੱਟੇ ਰੰਗ ਦੀ ਹੈ ਤੇ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਗੱਡੀ ਦਾ ਰੰਗ ਪੂਰਾ ਵਧੀਆ ਸੀ ਤੇ ਗੱਡੀ ਆਪਾਂ ਨੂੰ ਮਿਲੂਗੀ ਦਿੱਲੀ ਨੰਬਰ ਆ। ਸਾਰਾ ਕੁਝ ਪੂਰਾ ਵਧੀਆ, ਨਾ ਕੋਈ ਕਮੀ ਪੇਸ਼ੀ ਹੈ, ਨਾ ਗੱਡੀ 'ਚ ਕੋਈ ਅੰਦਰੋਂ ਨਾ ਕੋਈ ਬਾਹਰੋਂ, ਨਾ ਕੋਈ ਕੰਮ ਭਾਲਦੀ ਹੈ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਜੇ ਤੁਹਾਨੂੰ ਇਹ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ। ਤੇ ਮਾਲਕ ਜਿਹੜੇ ਆਪ ਨੇ ਉਹਨਾਂ ਦਾ ਮੋਬਾਈਲ ਨੰਬਰ 88727 ਤੇ 68341 ਇਹ ਬਾਈ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਆ, ਕਰ ਸਕਦੇ ਹੋ ਗੱਲਬਾਤ ਜੇ ਕੋਈ ਕਰਨਾ ਚਾਹੁੰਦਾ ਹੈਗਾ। ਇੱਕ ਲੈ ਕੇ ਗੱਡੀ ਆਪਾਂ ਪਹੁੰਚੇ ਹਾਂ ਰਿਟਜ਼ VDI 2012 model ਗੱਡੀ ਹੈ ਜੀ, ਪਰ ਇਸ ਗੱਡੀ ਦੀ ਜਿਹੜੀ ਰਜਿਸਟ੍ਰੇਸ਼ਨ ਹੋਈ ਹੈ ਕਾਪੀ ਦੀ, ਉਹ 2015 ਦੇ ਵਿੱਚ ਹੋਈ ਹੈ। 1,85,000 ਰੁਪਿਆ ਡਿਮਾਂਡ ਓਨਰ ਵੱਲੋਂ ਆਪਣੇ ਕੋਲੇ ਪਹੁੰਚੀ ਹੈ ਜੀ। ਮੱਖੂ ਮਾਲਕ ਦਾ ਏਰੀਆ ਗਾ। ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਹੈ, ਨਾ ਤਾਂ ਗੱਡੀ 'ਚ ਕੋਈ ਕਮੀ ਪੇਸ਼ੀ ਹੈ, ਨਾ ਕੋਈ ਲੱਗੀ ਵੱਜੀ ਹੈ, ਨਾ ਕੋਈ ਗੱਡੀ ਕੰਮ ਭਾਲਦੀ ਆ, ਨਾ ਕੋਈ ਅੰਦਰ ਦਾ ਨਾ ਕੋਈ ਬਾਹਰ ਦਾ, ਨਾ ਕੋਈ ਇੰਜਣ ਗੇਅਰ ਵੱਲੋਂ ਪ੍ਰੋਬਲਮ ਹੈ। ਪੂਰੀ ਗੱਡੀ ਆਪਾਂ ਨੂੰ ਇੱਕ ਨੰਬਰ ਮਿਲੂਗੀ। ਜਿਹਨੂੰ ਵੀ ਗੱਡੀ ਪਸੰਦ ਇਹ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਲਓ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਮੱਖੂ ਮਾਲਕ ਦੇ ਘਰੇ ਤੁਹਾਨੂੰ ਗੱਡੀ ਇਹ ਮਿਲ ਜੂਗੀ। 185 ਇੱਕ ਡਿਮਾਂਡ ਆ ਜੀ, ਕੋਈ ਫਾਈਨਲ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਸੀਗੇ ਵੀ ਰੇਟ ਮੌਕੇ ਤੇ ਬਹਿ ਕੇ ਕੀਤਾ ਜਾਊਗਾ ਜੀ। 77430 39309 ਇਹ ਬਾਈ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ ਜੀ। ਤੇ ਇੱਕ ਆਪਾਂ ਜੈਨ ਅਸਟੀਲੋ ਗੱਡੀ ਲੈ ਕੇ ਆਏ ਹਾਂ ਜੀ। ਜੈਨ ਅਸਟੀਲੋ ਕੰਡੀਸ਼ਨ ਦੀ ਪੂਰੀ ਵਧੀਆ ਗੱਡੀ ਹੈ ਜੀ, ਰੰਗ ਪੂਰਾ ਵਧੀਆ ਗੱਡੀ ਦਾ, ਨਾ ਗੱਡੀ ਕੋਈ ਕੰਮ ਭਾਲਦੀ ਹੈ, ਨਾ ਕੋਈ ਗੱਡੀ 'ਚ ਕਮੀ ਪੇਸ਼ੀ ਹੈ, ਨਾ ਕੋਈ ਅੰਦਰੋਂ ਨਾ ਕੋਈ ਬਾਹਰੋਂ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਵਧੀਆ ਟਾਇਰ ਮਿਲ ਜਾਣਗੇ ਤੇ 75,000 ਰੁਪਇਆ ਡਿਮਾਂਡ ਆ, 7 ਮਾਡਲ ਗੱਡੀ ਹੈ ਜੀ। ਤੇ ਜੀਰੇ ਖੜੀ ਹੈ, ਮਾਲਕ ਦਾ ਏਰੀਆ ਜੀਰਾ ਹੈਗਾ, ਜਾ ਕੇ ਦੇਖ ਸਕਦੇ ਹੋ। ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ ਸੀ, ਸਟਾਰਟ ਕਰਕੇ ਦੇਖਣੀ ਹੈ ਗੱਡੀ, ਸਟਾਰਟ ਕਰਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਬਾਕੀ ਤੁਸੀਂ ਜਾ ਕੇ ਦੇਖੋ ਜੀ ਇੱਕ ਵਾਰੀ, ਤੁਹਾਨੂੰ ਗੱਡੀ ਪਸੰਦ ਇਹ ਆਊਗੀ ਜੀ। ਬਾਕੀ ਰੇਟ ਬਹਿ ਕੇ ਤੁਸੀਂ ਆਪ ਮੁਕਾ ਲਿਓ ਮਾਲਕ ਨਾਲ। ਜਦੋਂ ਬਹਿ ਕੇ ਰੇਟ ਦੀ ਗੱਲ ਕਰੋਗੇ, ਫਾਈਨਲ ਰੇਟ ਆਪਦਾ ਕਰ ਲਿਓ। ਤੇ ਕਿਸੇ ਨੇ ਪਹਿਲਾਂ ਕੋਈ ਗੱਲ ਕਰਨੀ ਹੈ ਜੀ ਮਾਲਕ ਦੇ ਨਾਲ ਤਾਂ 90569 ਤੇ 65601, ਇਹ ਗੱਲਬਾਤ ਤੁਸੀਂ ਕਰ ਲਿਓ ਜੀ। ਤੇ ਹੁਣ ਆਪਾਂ ਸਕੂਟੀ ਦੀ ਗੱਲ ਕਰਦੇ ਹਾਂ, ਜਿਹੜੀ ਸਕੂਟੀ ਵਾਸਤੇ ਮੈਸੇਜ ਆਏ ਸੀਗੇ ਤੇ ਲੈ ਕੇ ਪਹੁੰਚੇ ਹਾਂ ਜੀ। ਨਵੀਂ ਸਕੂਟੀ ਹੈ, 21 ਚ ਮਾਲਕ ਨੇ ਲੈਤੀ ਸੀਗੀ, ਬਿਲਕੁਲ ਨਵੀਂ, ਤੇ ਬਟਾਲਾ ਮਾਲਕ ਦਾ ਏਰੀਆ ਸੀ। ਬਟਾਲਾ ਮਾਲਕ ਦਾ ਏਰੀਆ, 21 ਮਾਡਲ ਹੈ, 55,000 ਰੁਪਏ ਡਿਮਾਂਡ ਹੈ। ਕੰਡੀਸ਼ਨ ਦੀ ਪੂਰੀ ਵਧੀਆ, ਕਮੀ ਕੋਈ ਨਹੀਂ ਹੈਗੀ, ਨਾ ਕੋਈ ਅੰਦਰੋਂ ਨਾ ਕੋਈ ਬਾਹਰੋਂ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੈ, ਇੰਜਣ ਦੇਖਣਾ ਹੈ, ਬਾਡੀ ਦੇਖਣੀ ਹੈ, ਬੈਟਰੀ ਦੇਖਣੀ ਹੈ ਜੀ, ਕਾਗਜ਼ ਪੱਤਰ ਚੈੱਕ ਕਰਨੇ ਨੇ ਤਾਂ ਬਟਾਲੇ ਜਾ ਕੇ ਦੇਖ ਸਕਦੇ ਹੋ। ਬਾਕੀ ਤੁਸੀਂ ਪਹਿਲਾਂ ਕੋਈ ਗੱਲ ਕਰਨੀ ਹੈ, ਕੁਝ ਵੀ ਸਕੂਟੀ ਬਾਰੇ ਪੁੱਛਣਾ ਹੈਗਾ, ਤੁਸੀਂ ਮਾਲਕ ਨੂੰ ਫੋਨ ਲਾ ਸਕਦੇ ਹੋ। 94178 ਤੇ 09820 ਮਾਲਕ ਦਾ ਨੰਬਰ ਹੈ ਇਹ, ਗੱਲ ਤੁਸੀਂ ਆਪ ਕਰ ਲਿਓ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਜੀ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਵੀ ਤੁਸੀਂ ਪਹੁੰਚੇ ਹੋ ਚੈਨਲ ਤੇ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਨਵੀਆਂ ਨਵੀਆਂ ਮਸ਼ੀਨਰੀ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਥੱਲੇ ਇੱਕ ਸਬਸਕ੍ਰਾਈਬ ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ ਆਪਣੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਤੁਹਾਡੇ ਛੋਟੇ ਭਰਾ ਦਾ ਚੈਨਲ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਗੱਡੀਆਂ ਦੀ ਗੱਲਬਾਤ ਫਿਰ ਤੋਂ ਆਪਾਂ ਕਰਦੇ ਹਾਂ ਜੀ। ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ ਸੈਂਟਰੋ, 2005 ਮਾਡਲ ਹੈ, ਪੰਜਾਬ ਨੰਬਰ ਹੈ ਜੀ, ਤੇ 49,000 ਰੁਪਿਆ ਮਾਲਕ ਵੱਲੋਂ ਡਿਮਾਂਡ ਹੈ। ਰਾਮਪੁਰਾ ਫੂਲ ਮਾਲਕ ਦਾ ਏਰੀਆ ਤੇ 49,000 ਦੇ ਵਿੱਚੋਂ ਵੀ ਰੇਟ ਘਟਾਇਆ ਜਾਊਗਾ। ਗੱਡੀ ਵਧੀਆ ਜੀ, ਸਾਫ ਸੁਥਰੀ ਗੱਡੀ ਹੈ, ਸੋਹਣੀ ਗੱਡੀ ਹੈ, ਰੰਗ ਵੀ ਠੀਕ ਹੈ, ਗੱਡੀ ਵਧੀਆ ਜੀ, ਚਲਾਉਣ 'ਚ ਪੂਰੀ ਵਧੀਆ, ਨਾ ਕੋਈ ਕਮੀ ਹੈ ਨਾ ਕੋਈ ਲੱਗੀ ਵੱਜੀ ਹੈ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ, ਚਿੱਟੇ ਰੰਗ ਦੀ ਗੱਡੀ ਹੈ ਜੀ, ਤੇ ਅੰਦਰ ਦੀ ਕੰਡੀਸ਼ਨ ਬਾਹਰ ਦੀ ਕੰਡੀਸ਼ਨ ਵਧੀਆ ਸੀ, ਕੰਮ ਕੋਈ ਨਹੀਂ ਭਾਲਦੀ। ਤੁਸੀਂ ਜਾ ਕੇ ਦੇਖੋਗੇ ਗੱਡੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਜੀ। 92063 22224 ਮਾਲਕ ਦਾ ਨੰਬਰ ਇਹ, ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਤੁਸੀਂ ਗੱਲ ਆਪ ਕਰ ਸਕਦੇ ਹੋ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਸਾਰੇ ਕਮੈਂਟ ਕਰਕੇ ਦੱਸੀ ਜਾਇਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਵਧੀਆ ਲੱਗੀ ਵੀਡੀਓ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਵੀਡੀਓ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਜ਼ਰੂਰ ਦੱਬ ਦਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਐਡ ਤੁਸੀਂ ਕਰਵਾਉਣੀ ਹੈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਤੁਸੀਂ ਵੇਚਣਾ ਚਾਹੁੰਦੇ ਹੋ, ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ, ਆਪਣੇ ਕੋਲੇ ਭੇਜ ਦਿਓ, ਐਡ ਆਪਾਂ ਤੁਹਾਡੀ ਜਮਾ ਫ੍ਰੀ 'ਚ ਲਾ ਦਾਂਗੇ ਜੀ। ਤੇ ਮਿਲਦੇ ਹਾਂ ਜੀ ਜਲਦੀ ਆਪਾਂ ਨਵੀਂ ਵੀਡੀਓ ਨਵੀਆਂ ਗੱਡੀਆਂ ਦੇ ਨਾਲ ਜੀ।